ਸਟਾਰਟ। ਮੁਅੱਤਲੀ ਦੇ ਕੇਸਾਂ ਨੂੰ ਛੇਤੀ ਨਿਪਟਾਉਣ ਵਿੱਚ ਹੋਣ ਵਾਲੀ ਅਯੋਗ ਢਿੱਲ ਤੋਂ ਬਚਣ ਲਈ ਤਿੰਨ ਮਹੀਨੇ ਤੋਂ ਵੱਧ ਪੈਂਡਿੰਗ ਕੇਸਾਂ ਬਾਰੇ ਵਿਸਥਾਰਪੂਰਵਕ ਸਟੇਟਮੈਂਟ ਨਿਸ਼ਚਿਤ ਪ੍ਰੋਫਾਰਮੇ 'ਤੇ ਸਬੰਧਿਤ ਪ੍ਰਬੰਧਕੀ ਸਕੱਤਰ ਨੂੰ ਭੇਜਣ ਲਈ ਬੇਨਤੀ ਕੀਤੀ ਗਈ ਸੀ। ਡੰਡੇ। ਇਸ ਦਾ ਮੰਤਵ ਇਹ ਸੀ ਕਿ ਦੇਰੀ ਦੇ ਕਾਰਨਾਂ ਦੀ ਪ੍ਰਬੰਧਕੀ ਸਕੱਤਰ ਦੀ ਪੱਧਰ 'ਤੇ ਛਾਣਬੀਣ ਕੀਤੀ ਜਾ ਸਕੇ ਅਤੇ ਦੋਸ਼ੀ ਹਲਕਿਆਂ ਨੂੰ ਲੋੜੀਂਦੇ ਆਦੇਸ਼ ਜਾਰੀ ਕੀਤੇ ਜਾ ਸਕਣ। ਡੰਡੇ। ਸੇਵਾਵਾਂ ਵਿਭਾਗ ਵਿੱਚ ਪ੍ਰਾਪਤ ਹੋਈਆਂ ਸਟੇਟਮੈਂਟਾਂ ਤੋਂ ਪਤਾ ਲੱਗਦਾ ਹੈ ਕਿ ਵਿਭਾਗਾਂ ਵੱਲੋਂ ਮੁਅੱਤਲੀ ਦੇ ਕੇਸਾਂ ਨੂੰ ਨਜਿੱਠਣ ਵਿੱਚ ਹੋ ਰਹੀ ਢਿੱਲ ਬਾਰੇ ਵਿਸਥਾਰਪੂਰਵਕ ਅਤੇ ਵਿਸ਼ੇਸ਼ ਕਾਰਨ ਨਹੀਂ ਦੱਸੇ ਜਾਂਦੇ ਅਤੇ ਆਮ ਕਰਕੇ ਕੋਰਟ ਕੇਸ, ਪੁਲਿਸ ਕੇਸ ਜਾਂ ਹੋਰ ਸੰਖਿਪਤ ਰਿਮਾਰਕਸ ਦੇ ਕੇ ਸਟੇਟਮੈਂਟ ਭੇਜ ਦਿੱਤੀ ਜਾਂਦੀ ਹੈ। ਡੰਡੇ। ਇਸ ਦੇ ਨਤੀਜੇ ਵਜੋਂ ਰਿਪੋਰਟ ਮੰਗਣ ਦਾ ਸਹੀ ਮੰਤਵ ਪੂਰਾ ਨਹੀਂ ਹੁੰਦਾ। ਡੰਡੇ। ਉਪਰੋਕਤ ਸਥਿਤੀ ਦੇ ਸਨਮੁਖ ਮੁੜ ਬੇਨਤੀ ਕੀਤੀ ਜਾਂਦੀ ਹੈ ਕਿ ਵਿਭਾਗਾਂ ਵੱਲੋਂ ਪ੍ਰਾਪਤ ਹੋਣ ਵਾਲੀਆਂ ਰਿਪੋਰਟਾਂ ਦੀ ਆਪਣੀ ਪੱਧਰ 'ਤੇ ਚੰਗੀ ਤਰ੍ਹਾਂ ਛਾਣਬੀਣ ਕੀਤੀ ਜਾਇਆ ਕਰੇ ਅਤੇ ਇਹ ਯਕੀਨੀ ਬਣਾਇਆ ਜਾਵੇ ਕਿ ਸੰਬੰਧਿਤ ਹਲਕਿਆਂ ਤੋਂ ਪੂਰੀ ਸੂਚਨਾ ਪ੍ਰਾਪਤ ਹੋਵੇ। ਡੰਡੇ। ਇਸ ਗੱਲ ਦੀ ਵੀ ਤਸੱਲੀ ਕੀਤੀ ਜਾਵੇ ਕਿ ਕੋਈ ਕੇਸ ਬਿਨਾਂ ਯੋਗ ਕਾਰਨਾਂ ਦੇ ਲੰਮਕ ਅਵਸਥਾ ਵਿੱਚ ਨਾ ਰਹੇ। ਡੰਡੇ। ਅਯੋਗ ਢਿੱਲ ਲਈ ਜ਼ਿੰਮੇਵਾਰੀ ਮਿੱਥੀ ਜਾਵੇ। ਡੰਡੇ। ਹਾਂਜੀ, ਅਗਲਾ ਪੈਰਾ ਲਿਖਾਂਗੇ। ਜਦੋਂ ਕਿਸੇ ਕਰਮਚਾਰੀ ਨੂੰ ਮੌਖਿਕ ਜਾਂ ਲਿਖਤੀ ਤਾੜਨਾ ਦਿੱਤੀ ਜਾਵੇ, ਪਰ ਉਸ ਦੀ ਕਾਪੀ ਨਿੱਜੀ ਮਿਸਲ ਵਿੱਚ ਨਾ ਰੱਖੀ ਜਾਣੀ ਹੋਵੇ, ਤਾਂ ਇਸ ਵਾਸਤੇ ਸੰਬੰਧਿਤ ਨੂੰ ਪਹਿਲਾਂ ਸਫਾਈ ਦਾ ਕੋਈ ਮੌਕਾ ਦੇਣਾ ਕਾਨੂੰਨੀ ਤੌਰ 'ਤੇ ਜ਼ਰੂਰੀ ਨਹੀਂ। ਡੰਡੇ। ਜਦੋਂ ਕਿਸੇ ਕਰਮਚਾਰੀ ਨੂੰ ਜਨਰਲ ਲੈਪਸ ਕਾਰਨ ਤਾੜਨਾ ਦਿੰਦੇ ਹੋਏ ਇੱਕ ਨਕਲ ਉਸ ਦੀ ਨਿੱਜੀ ਮਿਸਲ ਵਿੱਚ ਰੱਖੀ ਜਾਣੀ ਹੋਵੇ, ਤਾਂ ਉਸ ਨੂੰ ਪਹਿਲਾਂ ਆਪਣਾ ਸਪੱਸ਼ਟੀਕਰਨ ਦੇਣ ਲਈ ਮੌਕਾ ਦੇਣਾ ਜ਼ਰੂਰੀ ਹੈ, ਕਿਉਂਕਿ ਅਜਿਹੀ ਤਾੜਨਾ ਦੇ ਫਲਸਰੂਪ ਉਸਦੀ ਸੇਵਾ 'ਤੇ ਇੱਕ ਧੱਬਾ ਆਵੇਗਾ। ਡੰਡੇ। ਪਰ ਇਸ ਸੰਬੰਧ ਵਿੱਚ ਪੰਜਾਬ ਸਿਵਲ ਸੇਵਾਵਾਂ ਦੰਡ ਅਤੇ ਅਪੀਲ ਨਿਯਮਾਵਲੀ ਉੱਨੀ ਸੱਤਰ ਵਿੱਚ ਮਿਥੀ ਵਿਧੀ ਦੀ ਪਾਲਣਾ ਦੀ ਲੋੜ ਨਹੀਂ। ਡੰਡੇ। ਜਦੋਂ ਕਿਸੇ ਕਰਮਚਾਰੀ ਨੂੰ ਮਿਸਕੰਡਕਟ ਦਾ ਦੋਸ਼ੀ ਪਾ ਕੇ ਤਾੜਨਾ ਦੇਣ ਅਤੇ ਉਸਦੀ ਨਕਲ ਕਰਮਚਾਰੀ ਦੀ ਨਿੱਜੀ ਮਿਸਲ ਵਿੱਚ ਰੱਖਣ ਦਾ ਪ੍ਰਸਤਾਵ ਹੋਵੇ ਤਾਂ ਉਹ ਸੈਂਸ਼ਿਓਰ ਦੀ ਸਜ਼ਾ ਹੋਵੇਗੀ, ਜਿਸ ਲਈ ਪੰਜਾਬ ਸਿਵਲ ਸੇਵਾਵਾਂ ਦੰਡ ਅਤੇ ਅਪੀਲ ਨਿਯਮਾਵਲੀ ਉੱਨੀ ਸੱਤਰ ਵਿੱਚ ਮਿਥੀ ਵਿਧੀ ਦੀ ਪਾਲਣਾ ਕਰਨੀ ਜ਼ਰੂਰੀ ਹੋਵੇਗੀ। ਡੰਡੇ। ਕਿਸੇ ਕਾਨੂੰਨੀ ਜਾਂ ਪ੍ਰਬੰਧਕੀ ਭੁਲੇਖੇ ਤੋਂ ਬਚਣ ਲਈ ਇਹ ਠੀਕ ਹੋਵੇਗਾ ਕਿ ਅਜਿਹੀ ਤਾੜਨਾ ਦਾ ਨਾਮ ਸੈਂਸ਼ਿਓਰ ਹੀ ਦੇ ਦਿੱਤਾ ਜਾਵੇ। ਡੰਡੇ। ਇਹ ਹਦਾਇਤਾਂ ਸੂਚਨਾ ਹਿੱਤ ਆਪਣੇ ਵਿਭਾਗ ਦੇ ਸਮੂਹ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਧਿਆਨ ਵਿੱਚ ਤੁਰੰਤ ਲਿਆ ਦਿੱਤੀਆਂ ਜਾਣ। ਡੰਡੇ।